ਹਾਂਜੀ ਦੋਸਤੋ, ਅੱਜ ਅਸੀਂ ਪੱਟੀ ਦੇ ਵਿੱਚ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਦੇ ਦਫ਼ਤਰ ਵਿੱਚ ਗਏ ਜੀ। ਰਾਤ ਦਾ ਸਮਾਂ ਹੈ ਜੀ, ਤੁਸੀਂ ਦੇਖ ਸਕਦੇ ਆ। ਤੇ ਅਜੇ ਵੀ ਲੋਕ ਜਿਨ੍ਹਾਂ ਦੇ ਕੰਮਕਾਰ ਆ, ਲੋਕ ਮੰਤਰੀ ਸਾਹਿਬ ਉਹਨਾਂ ਦੇ ਕੰਮ ਕਰ ਰਹੇ ਆ ਜੀ। ਹਰ ਇੱਕ ਦਾ ਕੰਮ ਕੀਤਾ ਜਾ ਰਿਹਾ ਹੈ ਜੀ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਸਾਰਾ ਦਿਨ ਪਹਿਲੋਂ ਸਮਾਂ ਇਹਨਾਂ ਦਾ ਹਲਕੇ ਦੇ ਵਿੱਚ ਵਿਚਰਦਿਆਂ ਲੰਘ ਜਾਂਦਾ ਤੇ ਕੁਛ ਦਿਨ ਬਾਈ ਜੀ ਆਪਣੇ ਕੰਮਾਂ ਕਾਰਾਂ ਵਾਸਤੇ ਚੰਡੀਗੜ੍ਹ ਵੀ ਜਾਂਦੇ ਆ। ਤੇ ਤੁਸੀਂ ਵੇਖ ਸਕਦੇ ਆ ਵੀ ਰਾਤ ਦਾ ਸਮਾਂ ਹੈ, ਹਰ ਇੱਕ ਦਾ ਕੰਮਕਾਰ ਮੌਕੇ ਤੇ ਫੋਨ ਲਾ ਕੇ ਤੁਰੰਤ ਕੀਤਾ ਜਾ ਰਿਹਾ ਹੈ ਜੀ। ਤੇ ਜਿਹੜੇ ਜਿਹੜੇ ਵੀਰਾਂ ਨੂੰ ਵੇਖੋ ਫੁਲਕਾ ਵੀ ਸਮਾਂ ਛਕਣ ਲਈ ਸਮਾਂ ਨਹੀਂ ਮਿਲਦਾ, ਤੇ ਦੇਖੋ ਨਾਲ ਦੀ ਨਾਲ ਹੀ ਫੁਲਕਾ ਛਕਿਆ ਜਾ ਰਿਹਾ ਤੇ ਨਾਲ ਦੀ ਨਾਲ ਹੀ ਸੰਗਤਾਂ ਦੇ ਜਿਹੜੇ ਵੀ ਵੀਰ ਉੱਥੇ ਆਪਣੀ ਬੇਨਤੀ ਲੈ ਕੇ ਪਹੁੰਚਦੇ ਆ ਕੰਮਕਾਰ ਵਾਸਤੇ ਜੀ, ਉਹਨਾਂ ਦੀ ਸੇਵਾ ਦੇ ਵਿੱਚ 24 ਘੰਟੇ ਬਾਈ ਜੀ ਹਾਜ਼ਰ ਆ। ਤੇ ਬਾਕੀ ਆਜੋ, ਤੁਸੀਂ ਆਪ ਦੇਖ ਸਕਦੇ ਆ।
ਜਿਹੜੇ ਵੀ ਵੀਰ ਇੱਥੇ ਪਹੁੰਚ ਰਹੇ ਆ ਜੀ, ਰਾਤ ਦਾ ਸਮਾਂ ਹੈ, ਇਕੱਲੇ ਹਲਕੇ ਦੀਆਂ ਨਹੀਂ, ਬਾਹਰੋਂ ਵੀ ਕੋਈ ਦੂਰੋਂ ਨੇੜਿਓਂ ਕੋਈ ਵੀਰ ਪਹੁੰਚਦਾ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਆ ਜੀ। ਤੇ ਵੀਰ ਸਾਡੇ ਪੀਏ ਸਾਹਿਬ ਜੀ ਨਾਲ।
ਗੋਬਿੰਦਰ, ਆ ਫੜੀਂ ਫੋਨ ਮਾੜਾ ਜਿਹਾ।
ਫੇਰ ਬਹਿੰਦੇ ਜਾਂਦੇ।
ਆਹੋ, ਆਹੋ।
ਆ ਗਈ, ਆ ਗਈ।
ਦੇਖੋ, ਰਾਤ ਦਾ ਸਮਾਂ ਵੀ ਕਾਫੀ ਹੋ ਚੁੱਕਾ ਹੈ ਜੀ।
ਆ ਜਾਓ।
ਨਾਲ ਦੇਖੋ ਜੀ ਮੰਤਰੀ ਸਾਹਿਬ ਆਇਓ ਜੀ। ਆਓ, ਸਾਰੇ, ਸਾਰੇ। ਦੇਖੋ ਕਿੰਨੇ ਜਿਹੜੇ
ਦੇਖੋ ਵੀਰ ਜੀ, ਬੜਾ ਸਾਈਡ ਤੇ।
ਵੀਰ ਆ ਤੇ ਰਾਤ ਦਾ ਸਮਾਂ ਹੋ ਗਿਆ ਤੇ ਅਜੇ ਵੀ ਮੰਤਰੀ ਸਾਹਿਬ ਜੀ ਹਰ ਇੱਕ ਵੀਰ ਦੀ ਗੱਲ ਬੜੇ ਧਿਆਨ ਦੇ ਨਾਲ ਸੁਣ ਰਹੇ ਆ। ਨਾਲ ਪੀਏ ਸਾਹਿਬ ਜੀ, ਦਿਲਬਾਗ ਸਿੰਘ ਜੀ, ਚੇਅਰਮੈਨ ਸਾਹਿਬ ਜੀ। ਠੀਕ ਹੈ।
ਗਾੜੀ।
ਦੇਖੋ ਤੇ ਫੁਲਕਾ ਵੀ ਇੱਥੇ ਦਫ਼ਤਰ 'ਚ ਹੀ ਮੰਤਰੀ ਸਾਹਿਬ ਨੂੰ ਛਕਣਾ ਪੈ ਰਿਹਾ ਕਿਉਂਕਿ ਸੰਗਤ ਜ਼ਿਆਦੀ ਹੈ ਜੀ। ਹਾਂਜੀ ਮੰਤਰੀ ਸਾਹਿਬ, ਸਮਾਂ ਵੀ ਕਾਫੀ ਹੋ ਚੁੱਕਾ ਮੰਤਰੀ ਸਾਹਿਬ ਜੀ, ਤੇ ਆਪਣੇ ਹਲਕੇ ਦੇ ਵਿੱਚ ਸੇਵਾ ਦੇ ਵਿੱਚ ਅਜੇ ਵੀ ਤੁਸੀਂ ਲੱਗੇ ਹੋਏ ਜੀ, ਤੇ ਕੀ ਕਹਿਣਾ ਚਾਹੁੰਦੇ ਮੰਤਰੀ ਸਾਹਿਬ ਜੀ? ਦਿਓ ਥੋੜੀ ਜਿਹੀ, ਜਿੰਨਾ ਸਾਨੂੰ ਆਸਾਂ ਸੀ ਉਦੋਂ ਵੱਧ ਕੇ ਸਾਨੂੰ ਵਧੀਆ ਲੱਗਾ ਜੀ, ਵੀ ਜਿੰਨੀ ਅਸੀਂ ਆਸ ਰੱਖਦੇ ਸਾਂ ਉਦੋਂ ਦੁੱਗਣਾ ਸਾਨੂੰ। ਵੇਖੋ ਸਮਾਂ ਵੀ ਕਾਫੀ ਹੋ ਚੁੱਕਾ ਹੈ ਜੀ, ਤੇ ਅਜੇ ਵੀ ਵੇਖੋ ਕਿੰਨੇ ਵੀਰ ਜਿਹੜੇ ਹਰ ਇੱਕ ਦੀ ਵੀਰ ਦੀ ਮੁਸ਼ਕਲ ਸੁਣੀ ਜਾ ਰਹੀ ਹੈ, ਤੇ ਕੀ ਕਹਿਣਾ ਚਾਹੁੰਦੇ ਜੀ?
ਦਿਲਬਾਗ ਸਿੰਘ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਇੱਥੇ ਦਫ਼ਤਰ 'ਚ ਆਏ ਜੇ। ਭਰਾ ਆ ਮੇਰਾ ਦਿਲਬਾਗ ਸਿੰਘ। ਬਾਕੀ ਦਿਲਬਾਗ ਸਿੰਘ ਸਾਡਾ ਫਰਜ਼ ਬਣਦਾ ਕੰਮ ਕਰਨੇ। ਅੱਜ ਸਾਰਾ ਦਿਨ ਹਲਕੇ ਦੇ ਵਿੱਚ ਹਾਂ ਤੇ ਸੰਗਤ ਜਦੋਂ ਮੈਂ ਦਫ਼ਤਰ ਆਇਆ ਇੱਥੇ ਬੈਠੇ ਸਨ ਤੇ ਹੁਣ ਭਰਾਵਾਂ ਦੇ ਕੰਮ ਵੀ ਕਰਾਂਗੇ, ਨਾਲ ਰੋਟੀ ਵੀ ਖਾਵਾਂਗੇ ਤੇ ਨਾਲ ਕੰਮ ਕਰਾਂਗੇ ਭਰਾਵਾਂ ਦੇ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਮੰਤਰੀ ਸਾਹਿਬ ਦੇਖੋ ਜੀ, ਸਾਰੇ ਵੀਰ ਮੌਜੂਦ ਨੇ ਤੇ ਨਾਲ ਦੀ ਨਾਲ
ਟੈਸਟ ਦੇਣਾ ਪੈਣਾ, ਟੈਸਟ ਹੋਊ ਤੇ ਫੇਰ ਹੀ ਕਲੀਅਰ
ਪੀਏ ਸਾਹਿਬ ਜੀ।
ਟੈਸਟ ਦੇਗਾ ਫੇਰ ਹੀ ਗੱਲ।
ਠੀਕ ਹੈ ਜੀ, ਤੇ ਕਰਦੇ ਜੀ ਵੀਡੀਓ ਸ਼ੇਅਰ ਵੱਧ ਤੋਂ ਵੱਧ। ਵੇਖੋ ਕਿੱਡੇ ਵਧੀਆ ਕੰਮਕਾਰ ਸਾਡੇ ਹਲਕੇ ਦੇ ਮੰਤਰੀ ਸਾਹਿਬ ਜਿਹੜੇ ਕਰ ਰਹੇ ਆ ਜੀ। ਤੇ ਕਾਫੀ ਸਮਾਂ ਹੋ ਗਿਆ ਜੀ ਜਦੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੀ ਤੇ ਹੁਣ ਦਫ਼ਤਰ ਦੇ ਵਿੱਚ ਆ ਜੀ। ਤੇ ਵੇਖੋ ਰੋਟੀ ਪਾਣੀ ਵੀ ਦਫ਼ਤਰ ਦੇ ਵਿੱਚ ਮੰਤਰੀ ਸਾਹਿਬ ਛਕ ਰਹੇ ਆ ਤੇ ਨਾਲ ਦੀ ਨਾਲ ਤੇ ਤੁਸੀਂ ਦੇਖ ਸਕਦੇ ਹੋ ਜੀ ਦਫ਼ਤਰ ਦੇ ਵਿੱਚ ਕਿੰਨੀਆਂ ਸੰਗਤਾਂ ਜਿਹੜੀਆਂ ਮੌਜੂਦ ਆ ਜੀ। ਤੇ ਨਾਲ ਨਾਲ ਸਾਡੇ ਬਲਾਕ ਪ੍ਰਧਾਨ ਅਵਤਾਰ ਸਿੰਘ, ਚੇਅਰਮੈਨ ਸਾਹਿਬ, ਹਾਂਜੀ ਹਾਂਜੀ, ਸਰਪੰਚ ਸਾਹਿਬ ਸਾਡੇ ਪਿੰਦਾ ਵੀਰ ਤੇ ਨਾਲ। ਠੀਕ ਹੈ ਜੀ, ਤੇ ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ। ਵੇਖੋ ਪੀਏ ਸਾਹਿਬ ਵੀ ਨਾਲ ਹੀ ਮੌਜੂਦ ਨੇ ਤੇ ਹੋਰ ਵੀ ਸੰਗਤਾਂ ਲਾਗੇ ਬੰਨੇ ਵੀਰ ਜਿਹੜੇ। ਰਾਤ ਦਾ ਸਮਾਂ ਹੋ ਚੁੱਕਾ ਹੈ ਜੀ। ਬਲਾਕ ਪ੍ਰਧਾਨ Avtar Singh Sabhra ਨਾਲ ਨਾਲ ਹੋਰ ਵੀ ਵੇਖੋ ਹਰ ਇੱਕ ਦੀ। ਠੀਕ ਹੈ ਜੀ, ਠੀਕ ਹੈ ਵੀਰ ਜੀ, ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ। ਧੰਨਵਾਦ ਜੀ।